Sardar Jaswinder Singh Dhillon memorial welfare society ਵੱਲੋਂ ਅਤੇ ਕਿਸਾਨ ਯੂਨੀਅਨ ਫਤਿਹ ਏਕਤਾ ਫਤਿਹ ਵੱਲੋਂ ਅਤੇ ਕੇਨਰਾ ਬੈਂਕ ਦੇ ਸਹਿਯੋਗ ਨਾਲ ਬਾਬਾ ਫਰੀਦ ਆਗਮਨ ਪੁਰਬ ਤੇ ਅੱਜ ਇੱਕੀ, ਬਾਈ, ਤੇਈ ਤਰੀਕ ਨੂੰ ਹਰੇਕ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਬਹੁਤ ਹੀ ਨੇਕ ਕਾਰਜ ਹੈ ਖੂਨਦਾਨ ਮਹਾਦਾਨ, ਕਿਉਂਕਿ ਜਿਹੜਾ ਸਾਇੰਸ ਨੇ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੈ, ਖੂਨ ਦੇ ਕਿਸੇ ਵੀ ਪੇਸ਼ੈਂਟ ਨੂੰ, ਕਿਸੇ ਮਰੀਜ਼ ਨੂੰ ਜ਼ਰੂਰਤ ਹੈ ਤੇ ਉਹ ਕੋਈ ਜੇ ਬੰਦਾ ਦਾਨ ਕਰੂਗਾ ਤਾਂ ਹੀ ਉਸ ਬੰਦੇ ਦਾ, ਪੇਸ਼ੈਂਟ ਦਾ ਇਲਾਜ ਹੋ ਸਕਦਾ ਹੈ। ਇਸ ਕਰਕੇ ਹਰੇਕ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਪੇੜ ਪੌਦੇ ਲਾਉਣੇ ਜ਼ਰੂਰੀ ਹੈ, ਖੂਨਦਾਨ ਕਰਨਾ ਵੀ ਬਹੁਤ ਜ਼ਰੂਰੀ ਹੈ ਤਾਂ ਕਿ ਜੋ ਪੇਸ਼ੈਂਟ ਹੈ ਉਹਨਾਂ ਦਾ ਭਲਾ ਹੋ ਸਕੇ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਾਬਾ ਆਗਮਨ ਅਹ ਪੁਰਬ ਦੀਆਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇਸ ਤਰ੍ਹਾਂ ਹੀ ਸੁਸਾਇਟੀ ਜਿਸ ਤਰ੍ਹਾਂ ਵਾ ਅਮਲ ਤਕਰੀਬਨ ਮੇਰੇ ਖਿਆਲ ਦੇ ਵਿੱਚ ਤੀਹ ਚਾਲੀ ਕੈਂਪ ਲਾਉਂਦੀ ਹੈ ਖੂਨਦਾਨ ਦੇ, ਤੇ ਇਸ ਤਰ੍ਹਾਂ ਸੇਵਾ ਅੱਗੇ ਤੋਂ ਵੀ ਕਰਦੀ ਰਹੂਗੀ। ਐਵੇਂ ਹੀ ਕਹਿੰਦਾ ਹੋਇਆ ਕੇਵਲ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं मेरा नाम भवेश दास है। मैं कैनरा बैंक फरीदकोट का मेरा पोस्ट है चीफ मैनेजर का और मैं कार्यरत हूँ। और पहले तो बाबा फरीद मेले के लिए जो है, आगमन पर्व के लिए फरीदकोट वासियों को लाख लाख बधाइयाँ। और हमारा बैंक जो है जसविंदर सिंह ढिल्लो सोसाइटी के साथ मिलकर जो है ये तीन दिन का जो ब्लड डोनेशन कैंप रखा गया है, इसमें आज, कल और परसों का इक्कीस, बाईस, तेईस का जो कैंप रखा गया, उसके लिए युवाओं को मोटिवेट कर रहे हैं ताकि आकर फिर जो यहाँ पर ब्लड डोनेट करे और इस अच्छे काम के लिए मतलब सबका सहयोग चाहिए हमें। सर, हम ये स्पॉन्सर कर रहे हैं, ये ब्लड डोनेशन कैंप हम स्पॉन्सर कर रहे हैं। संदेश है सर कि रक्तदान महादान है, जो कि रक्तदान के बिना कुछ हो नहीं सकता सर, क्योंकि देख रहे हैं कि जैसे हमारे यहाँ अस्पताल में ही जो अ, बहुत सारे मरीज हैं जिनको इमीडिएट ब्लड का रिक्वायरमेंट होता है, तो उसके लिए सर हमारा ये जो कैंप, तीन दिन का कैंप है, ये बहुत सहयोग करेगा, इसमें सहयोग रहेगा सर। तो ये मतलब युवाओं को मतलब अ, इसमें है कि आप आए, युवाओं इसमें पार्टिसिपेट करें, ब्लड डोनेट करें यहाँ पर आकर और इस कैंप को सफल बनाएं।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀਆਂ ਸਭ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਅੱਜ ਇੱਕੀ ਤਰੀਕ ਨੂੰ ਜਿਹੜਾ ਅਸੀਂ ਇਹ ਖੂਨਦਾਨ ਕੈਂਪ, ਵਿਸ਼ਾਲ ਖੂਨਦਾਨ ਕੈਂਪ ਜਿਹੜਾ ਰੱਖਿਆ ਹੈਗਾ, ਇਹਦੇ ਵਿੱਚ ਕਿਸਾਨ ਯੂਨੀਅਨ ਏਕਤਾ ਫਤਿਹ, ਪੰਜਾਬ ਸੋਸ਼ਲ ਸੁਸਾਇਟੀ, ਇਹ ਦੋ ਤਿੰਨ ਸੁਸਾਇਟੀਆਂ ਅਸੀਂ ਰਲ ਕੇ ਯਾਨੀ ਕਿ ਇਹ ਉਪਰਾਲਾ ਜਿਹੜਾ ਕਰ ਰਹੇ ਹਾਂ। ਇਹ ਕੈਂਪ ਜੁਬਲੀ ਸਿਨੇਮਾ ਚੌਂਕ ਅਹ, ਕੈਨਰਾ ਬੈਂਕ ਦੇ ਨੇੜੇ ਲੱਗਿਆ ਹੋਇਆ ਹੈ ਜੀ। ਇਹ ਤਿੰਨ ਦਿਨ ਚੱਲੂ, ਇੱਕੀ, ਬਾਈ ਤੇ ਤੇਈ ਤਰੀਕ ਨੂੰ, ਯਾਨੀ ਲਗਾਤਾਰ ਚੱਲੂ। ਲੋਕਾਂ ਨੂੰ ਇਹੀ ਸੰਦੇਸ਼ ਹੈ ਜੀ, ਸੁਨੇਹਾ ਵੀ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। ਖੂਨ ਦੀ ਕਮੀ, ਆਪਾਂ ਨੂੰ ਪਤਾ ਵੀ ਖੂਨ ਬਣ ਨਹੀਂ ਸਕਦਾ। ਆਪਾਂ ਜੇ ਖੂਨ ਦਿੰਨੇ ਆ, ਉਹਦੇ ਨਾਲ ਦੋ ਤਿੰਨ ਜਣਿਆਂ ਦੀ ਜਾਨ ਬਚਾਈ ਜਾ ਸਕਦੀ ਆ। ਬਾਕੀ ਅਠਾਰਾਂ ਸਾਲ ਤੋਂ ਉੱਪਰ ਜਿਹੜੇ ਵੀ, ਕਿਉਂਕਿ ਸਾਡੇ ਨਾਲ ਅਹ, ਕਿਸਾਨ ਜਥੇਬੰਦੀ ਦੇ ਵਿੱਚ ਵੀ ਯੂਥ ਹੀ ਆ ਜ਼ਿਆਦੇ, ਤੇ ਅਸੀਂ ਵੀ ਮੋਟੀਵੇਟ ਯਾਨੀ ਕਿ ਅਠਾਰਾਂ ਸਾਲ ਵਾਲੇ ਤੋਂ ਜਿਹੜੇ ਉੱਪਰ ਬੱਚੇ ਆ, ਉਹਨਾਂ ਨੂੰ ਕਰਦੇ ਆ ਵੀ ਤੁਸੀਂ ਬਲੱਡ ਡੋਨੇਟ ਕਰਨਾ ਸ਼ੁਰੂ ਕਰੋ। ਬੜੇ ਬੰਦੇ ਆਪਣੇ ਨਾਲ ਜੁੜੇ ਆ ਜਿਹੜੇ ਕਿ ਯੰਗ ਆ, ਫਸਟ ਟਾਈਮ ਬਲੱਡ ਦੇ ਰਹੇ ਆ। ਸਾਡਾ ਇਹੀ ਸੰਦੇਸ਼ ਆ ਵੀ ਨਾ- ਅਹ ਪੈਂਹਠ ਸਾਲ ਤੱਕ ਆਪਾਂ ਬਲੱਡ ਦੇ ਸਕਦੇ ਆ ਤੇ ਸਾਰਿਆਂ ਨੂੰ ਬਲੱਡ ਦੇਣਾ ਚਾਹੀਦਾ ਜੀ।